ਇੱਕ ਫਿਰ ਲੈ ਬੋਲੋ, ਚਲੋ ਫਿਰ ਹੁਣ।
ਲੀਨੋ।
ਹੂੰ।
ਲੀਨੋ।
ਯਾ ਪੋਤਾ ਚਾਓ।
ਲੋ ਜੀ।
ਲੋ ਵੀ, ਚਾਓ ਚਾਓ ਸ਼ੁਰੂ ਹੋ ਗਿਆ। ਚਾਓ ਚਾਓ ਦਾ ਮਤਲਬ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਵੀ ਇੱਥੇ ਗੱਡੀ ਚਲਾ ਸਕਦੇ ਆ, ਗੱਡੀ ਚਲਾ ਰਹੇ ਆ ਬੜੀ ਸੋਹਣੀ, ਕੋਈ ਦਿੱਕਤ ਨਹੀਂ ਆ ਰਹੀ ਮਹਾਰਾਜ ਦੀ ਕਿਰਪਾ ਨਾਲ, ਟੱਚ ਵੁੱਡ। ਤੇ ਅੱਜ ਅਸੀਂ ਇਕੱਲੇ ਹੀ ਫੈਮਿਲੀ ਦੇ ਨਾਲ ਨਿਕਲੇ ਸੀ। ਰਸ਼, ਟ੍ਰੈਫਿਕ ਬਹੁਤ ਹੈ। ਇਹ ਹਾਈਵੇ ਹੈ, ਮੇਨ ਹਾਈਵੇ ਨਹੀਂ ਹੈ ਬਟ ਲੋਕਲ ਲਿੰਕ ਹੈ, ਬਟ ਫਿਰ ਵੀ ਨੱਬੇ ਦਾ ਜ਼ੋਨ ਹੈ। ਤੇ ਇੱਥੇ ਆ ਟਰੱਕਾਂ ਨੇ ਬੁਰਾ ਹਾਲ ਕੀਤਾ ਪਿਆ, ਕਿਉਂਕਿ ਇਸ ਟਾਈਮ ਅਸੀਂ ਪਿੰਡ 'ਚ ਠਹਿਰੇ ਹੋਏ ਆ। ਸਾਡੇ ਮੇਰੇ ਸਾਂਢੂ ਸਾਹਿਬ ਇੱਥੇ ਆ ਤੇ ਸਾਲੀ ਕੋਲ ਉਹਨਾਂ ਦਾ ਪਿੰਡ ਦਾ ਨਾ ਕੋ ਕੋ ਕੋ
ਕੋਨੀਐਲੋ।
ਕੋਨੋਲੀਓ।
ਕੋਨੋਲੀਓ।
ਕਨੋਲੀਓ।
ਕੋਨੋਲੀਓ। ਸੋ ਬੜੇ ਭੈੜੇ ਭੈੜੇ ਪਿੰਡਾਂ ਦੇ ਨਾਂ ਹੈ ਜੀ, ਮਤਲਬ ਕਿ ਇਟਾਲੀਅਨ ਭਾਸ਼ਾ 'ਚ ਹੈ। ਲੇਕਿਨ ਇੱਕ ਚੀਜ਼ ਹੈ ਜੀ, ਇਹਨਾਂ ਨੇ ਆਪਣਾ ਸਾਂਭ ਕੇ ਰੱਖਿਆ ਹੋਇਆ ਸਾਰਾ ਸਿਸਟਮ, ਕਲਚਰ ਨਾ ਇਟਾਲੀਅਨ ਲੋਕਾਂ ਨੇ।
ਕਲਚਰ।
ਮਤਲਬ ਕਿ ਜੇ ਤੁਸੀਂ ਇੱਥੇ ਰਹਿਣਾ, ਰਹਿ ਸਕਦੇ ਹੋ, welcome ਕਰਦੇ ਸਾਰਿਆਂ ਨੂੰ। ਪਰ ਇਹ ਹੈ ਕਿ ਵੀ ਕਹਿੰਦੇ ਸਾਡੇ ਅਕੋਰਡਿੰਗ ਚੱਲੋ ਤੁਸੀਂ, ਮਤਲਬ ਕਿ ਸਾਡੀ ਭਾਸ਼ਾ ਬੋਲੋ। ਇੰਗਲਿਸ਼ ਸਮਝਦੇ ਆ ਤੇ ਪਰ ਜਦੋਂ ਤੁਸੀਂ ਮਤਲਬ ਕਿ ਇੰਗਲਿਸ਼ ਬੋਲਦੇ ਹੋ ਇਹਨਾਂ ਦੇ ਨਾਲ, ਸਮਝ ਲੈਂਦੇ ਆ, ਜਵਾਬ ਤੁਹਾਨੂੰ ਉਹਨਾਂ ਨੇ ਇਟਾਲੀਅਨ ਚ ਹੀ ਦਿੰਦੇ ਆ ਮੋਸਟ। ਜਿੱਦਾਂ ਏਅਰਪੋਰਟ ਤੇ ਤੇ ਚਲੋ ਵੱਖਰੀ ਗੱਲ ਹੈ ਕਿ ਉਹਨਾਂ ਨੂੰ ਪਤਾ ਕਿ ਇੱਥੇ ਇਹਨਾਂ ਨੂੰ ਇੰਗਲਿਸ਼ ਹੀ ਬੋਲਣੀ ਪੈਣੀ ਆ। ਤੇ ਪਰ ਜਿੱਦਾਂ ਤੁਸੀਂ ਆ ਹੁਣ ਅਸੀਂ ਪਿੰਡਾਂ ਦੇ ਵਿੱਚ ਘੁੰਮ ਰਹੇ ਆ ਇਸ ਟਾਈਮ ਇੱਥੇ ਦੇ, ਤੇ ਪਿੰਡਾਂ ਦੇ ਵਿੱਚ ਤੁਸੀਂ ਜਦੋਂ ਬੋਲਦੇ ਹੋ, ਕੁਝ ਖਰੀਦਦੇ ਹੋ, ਫਿਰ ਉਹ ਜਵਾਬ ਤੁਹਾਨੂੰ ਮਤਲਬ ਕਿ ਆਪਣੀ ਭਾਸ਼ਾ 'ਚ ਹੀ ਦਿੰਦੇ ਆ। ਤੁਸੀਂ ਸਮਝੋ ਚਾਹੇ ਨਾ ਸਮਝੋ, ਉਹਨਾਂ ਨੇ ਤੁਹਾਡੇ ਤੇ ਸੁੱਟ ਦੇਣਾ ਜੋ ਤੁਸੀਂ ਪੁੱਛਿਆ। ਤੇ ਪਰ ਇਹ ਹੈ ਕਿ ਵਧੀਆ ਸੋਹਣੇ ਪਿੰਡ ਹੈ ਤੇ ਪਿੰਡ ਵੀ ਸ਼ਹਿਰਾਂ ਵਾਂਗ ਇੰਡੀਆ ਵਰਗਾ ਮਾਹੌਲ ਹੈ ਜੀ।
ਪਿੰਡ ਵੀ ਸ਼ਹਿਰਾਂ ਵਾਂਗ ਹੀ ਹੈ। ਹਰ ਫੈਸਿਲਿਟੀ। ਹੂੰ।
ਸੋ ਆਹ ਟਰੱਕ ਦਿਖਾਈ ਜਿੰਨੇ ਸਾਨੂੰ ਪਾਉਂਡ ਕੀਤੇ ਪਏ ਸੀ, ਦਿਖਾਈ ਟਰੱਕ। ਆਹ ਟਰੱਕ ਨੇ ਦੁਖੀ ਕੀਤੇ ਪਏ ਜੀ। ਆਹ ਵਾਲਾ ਜਿਹੜਾ ਟਰੱਕ ਤੁਸੀਂ ਦੇਖ ਰਹੇ ਹੋ, ਇਹ ਟਰੱਕ ਮਤਲਬ ਕਿ ਨੱਬੇ ਦੇ ਜ਼ੋਨ ਤੇ ਹੌਲੀ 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 ਜਾ ਰਿਹਾ। ਸੋ ਬੜਾ ਰਸ਼ ਸੀ। ਸੋ ਹੁਣ ਆਪਾਂ ਗੱਡੀ ਆਪਣੀ ਕ੍ਰਾਸ ਕਰਾਂਗੇ, ਲੇਕਿਨ ਅੱਗੋਂ ਵੀ ਟਰੱਕ ਬੜੇ ਆ ਰਹੇ ਆ।
ਹਰਿਆਲੀ ਬਹੁਤ ਜ਼ਿਆਦਾ ਇੱਥੇ।
ਦੱਸੋ ਦੱਸੋ।
ਆ ਦੇਖੋ।
ਨਿਊਜ਼ੀਲੈਂਡ ਵਾਂਗੂ ਹੋ ਰਿਹਾ
ਹੂੰ, ਨਿਊਜ਼ੀਲੈਂਡ ਨੂੰ ਵੀ ਜ਼ਿਆਦਾ ਜ਼ਿਆਦਾ ਹੈ ਹਰਿਆਲੀ, ਗ੍ਰੀਨਰੀ।
ਨਿਊਜ਼ੀਲੈਂਡ ਜਦੋਂ ਨਿਊਜ਼ੀਲੈਂਡ ਨਾਲੋਂ ਵੀ ਜ਼ਿਆਦਾ ਹੈ।
ਇੰਨਾ ਕੀ ਬੋਲਦੇ ਨੇ ਅੱਗੇ ਰਾਉਂਡ।
ਤੇ ਉਹ ਤੇ ਟਰੈਕਟਰ ਵਾਲਾ, ਟਰੈਕਟਰ ਤੇ
ਉਹ ਟਰੈਕਟਰ ਦਿਖਾ, ਟਰੈਕਟਰ ਤੁਰਦਾ
ਟਰੈਕਟਰ ਦੇਖੋ, ਨਾਲ ਜਾ ਰਹੀ ਇੱਥੇ ਪਰਾਲੀ।
ਟਰਾਲੀ ਲੈ ਕੇ।
ਇੰਡੀਆ ਵਾਂਗੂ ਪਿੰਡ ਦੇ ਵਿੱਚ।
ਓਏ ਆ ਵੀ ਟਰੈਕਟਰ ਹੀ ਆ, ਮੈਂ ਇਹਨੂੰ ਟਰੱਕ ਕਹੀ ਜਾ ਰਿਹਾ, ਜਿਹੜਾ ਅੱਗੇ ਜਾ ਰਿਹਾ ਉਹ ਟਰੈਕਟਰ ਹੈ।
ਟਰੈਕਟਰ ਹੈ, ਹਾਂ, ਟਾਇਰ ਦੇਖਿਓ।
ਹਾਂ, ਹੋਰ
ਆ ਟਰੈਕਟਰ ਹੈ।
ਬੋਲਦੇ ਨਹੀਂ, ਇੱਕ ਇੱਕ ਗੱਲ ਇੱਥੇ ਹੋਰ ਹੈ ਕਿ ਜਿੱਦਾਂ ਹੁਣ ਫਾਰਮਰ ਨਹੀਂ ਹੈਗਾ, ਜੇ ਉਹਨਾਂ ਨੇ ਜਿੱਦਾਂ ਖੇਤਾਂ 'ਚ ਕੰਬਾਈਨ ਲਵਾਈ ਹੈ ਨਾ, ਤੇ ਉਹਨਾਂ ਨੇ ਆਪਣੀ ਗੱਡੀ ਦੇ ਉੱਤੇ ਲਾਲ ਬੱਤੀ ਲਾਈ ਏ।
ਮੈਨੂੰ ਹਾਂ ਹਾਂ ਹੂੰ
ਜਦੋਂ ਕੰਬਾਈਨ ਲੰਘਣੀ, ਉਹਨੇ ਆਪਣੀ ਗੱਡੀ ਅੱਗੇ ਲਾ ਲੈਣੀ ਖੇਤ ਦੇ ਮਾਲਕ ਨੇ, ਤੇ ਲਾਲ ਬੱਤੀ ਜਗਾ ਦੇਣੀ ਹੈ ਕਿ ਹੁਣ ਅੱਗੇ ਕੰਬਾਈਨ ਆ ਰਹੀ, ਪਤਾ ਲੱਗ ਜੇ ਘਰ ਵਾਲਿਆਂ ਨੂੰ।
ਸੇਫਟੀ ਵਾਸਤੇ, ਸੇਫਟੀ ਵਾਸਤੇ।
ਅੱਛਾ, ਓਕੇ, ਸੇਫਟੀ ਵਾਸਤੇ।
ਹਾਂ, ਇੱਥੇ
ਆਪਾਂ ਜੀ ਗੁਰੂ ਘਰ ਇੱਥੇ ਆਏ ਸੀ ਲੀਨੋ, ਤੇ ਹੁਣ ਆਪਾਂ ਉਧਰ ਨੂੰ ਜਾ ਰਹੇ ਹਾਂ ਗੁਰਦੁਆਰਾ ਸਾਹਿਬ ਲੀਨੋ ਮੱਥਾ ਟੇਕਣਾ ਸੀ, ਕਿਉਂਕਿ ਮਹਾਰਾਜ ਦੇ ਦਰਸ਼ਨ ਨਹੀਂ ਕੀਤੇ, ਚਾਰ ਦਿਨ ਹੋ ਗਏ ਮੈਨੂੰ, ਤਿੰਨ ਦਿਨ ਹੋ ਗਏ।
ਹੂੰ। ਆ ਲੀਨੋ।
ਸੋ ਆਹ ਪਿੰਡ ਹੈਗਾ ਲੀਨੋ ਤੇ ਆਪਾਂ ਇੱਥੇ ਪਹੁੰਚ ਗਏ ਹਾਂ। ਤੇ ਇਸ ਤੋਂ ਬਾਅਦ ਦੇਖਦੇ ਹਾਂ ਫਿਰ ਕਿੱਧਰ ਨੂੰ ਨਿਕਲਣਾ ਸੀ। ਤੇ ਗੱਡੀ ਬਹੁਤ ਜ਼ਰੂਰੀ ਹੈ ਜੀ, ਜੇ ਤੁਹਾਡੇ ਕੋਲ ਗੱਡੀ ਹੈਗੀ ਹੈ ਤੇ ਬਹੁਤ ਵਧੀਆ ਚੀਜ਼ ਹੈ, ਡਰਾਈਵ ਕਰ ਸਕਦੇ ਹੋ ਤੁਸੀਂ, ਕੋਈ ਇਸ਼ੂ ਨਹੀਂ ਹੈ ਤੇ ਬੜਾ ਵਧੀਆ ਸਾਰਾ ਹੈਗਾ।
ਹੂੰ। ਆਈਕੀਆ ਵੀ ਹੈਗਾ ਇੱਥੇ।
ਆਈ ਕੀ ਆ ਭਈਆ?
ਹਾਂਜੀ, ਉਹ ਲਿਖਿਆ ਆਈਕੀਆ ਚ ਨਾ ਇੱਥੇ ਕੱਪੜਾ ਵੀ, ਕੱਪੜੇ ਦੀਆਂ ਵੀ ਸ਼ੋਪਸ ਨੇ ਵਿੱਚ। ਸਾਡੇ
ਓਕੇ,
ਹਾਂ, ਸਾਡੇ ਕੋਲ ਫਰਨੀਚਰ
ਇਕੱਲੇ ਫਰਨੀਚਰ ਮਿਲਦਾ ਨਾ ਆਸਟ੍ਰੇਲੀਆ 'ਚ, ਇੱਥੇ ਵਿੱਚ ਬਹੁਤ ਸਾਰੀਆਂ ਅੱਗੇ ਮਾਨਤੋਵਾ ਆ ਲਾਗੋ ਦੀ ਗਾਰ ਦਾ ਇੱਥੋਂ ਤੇਤੀ ਕਿਲੋਮੀਟਰ।
ਉਹਦੇ ਤੋਵਾ ਆ ਗਿਆ।
ਬਸ
ਹੂੰ।
ਲਾਗੋ ਦੀ ਗਾਰ ਦਾ ਜੀ ਅੱਜ ਸ਼ਾਮ ਦਾ ਸਾਡਾ ਪਲਾਨ ਸੀ ਉੱਧਰ ਜਾਣ ਦਾ, ਤੇ ਆਪਾਂ ਲਾਗੋ ਦੀ ਗਾਰ ਦਾ ਵੀ ਜਾਵਾਂਗੇ। ਉਹ ਲੇਕ ਹੈਗੀ ਹੈ ਜੀ, ਬੜੀ ਸੋਹਣੀ ਲੇਕ ਹੈ, ਕਹਿੰਦੇ ਦੇਖਣ ਵਾਲੀ ਹੈ।
ਸਿੱਧੇ ਹੈਗਾ ਮੰਤੋਲਾ, ਮੰਤੋਵਾ,
ਮਾਨਤੋਵਾ।
ਮਾਨਤੋਵਾ, ਮਾਨਤੋਵਾ ਵੀ ਸੁਣਿਆ।
ਹੂੰ।
ਮੰਤੋਵਾ ਬ੍ਰੇਸ਼ੀਆ ਦੇ ਬ੍ਰੇਸ਼ੀਆ ਵਾਂਗੂ ਪਹਾੜ ਪਹਾੜ
ਬੜਾ ਰੋਡ ਟੁੱਟਾ ਪਿਆ ਯਾਰ।
ਹੂੰ। ਪਿੰਡ ਦਾ ਨਾ
ਲੀਨੋ ਪਿੰਡ ਦਾ ਨਾਂ ਹੈ ਜੀ ਲੀਨੋ।
ਲੀਨੋ ਕਹਿੰਦੇ ਇੰਗਲਿਸ਼ ਚ ਤੇ ਇਟਾਲੀਅਨ ਚ ਥੋੜਾ ਜਿਹਾ ਵੱਖਰੇ ਬੋਲਦੇ ਹੋਣਗੇ, ਪਤਾ ਨੀ ਕੀ ਬੋਲਦੇ ਆ।
ਲੈਨੋ ਕਹਿੰਦੇ
ਆਨੂੰ ਰਾਊਂਡ ਅਬਾਊਟ ਕਹਿੰਦੇ, ਰਾਊਂਡ ਅਬਾਊਟ ਹੈ, ਬਟ ਇੱਥੇ ਇਟਾਲੀਅਨ ਚ ਕਹਿੰਦੇ ਰਤੋਂਦੇ ਆ, ਰਤੋਂਦਾ,
ਰਤੋਂਦਾ, ਰਤੋਂਦਾ, ਰਤੋਂਦਾ।
ਰਤੋਂਦਾ।
ਲਓ ਜੀ, ਜਿਹੜੇ ਗੁਰੂ ਘਰ ਦੀ ਆਪਾਂ ਗੱਲ ਕਰ ਰਹੇ ਸੀ ਉਹ ਗੁਰੂ ਘਰ ਆਪਾਂ ਪਹੁੰਚ ਗਏ ਆ ਤੇ ਹੁਣ ਆਪਾਂ ਪਾਰਕਿੰਗ ਲੱਭਣੀ ਹੈ।
ਆ ਸਾਰੀ ਪਾਰਕਿੰਗ ਹੀ ਹੈ।
ਗੁਰਦੁਆਰਾ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮੀਰੀ ਪੀਰੀ ਦੇ ਇੱਥੇ ਹੀ ਲਾ ਦਿੰਦੇ ਆ ਫਿਰ।
ਤੇ ਮੀਰੀ ਪੀਰੀ ਦੇ ਦੋ ਲਾਏ, ਦੋ ਚੰਨ। ਹਾਂ,
ਲਿਆਓ ਉੱਥੋਂ ਨਾ।
ਸ਼ੁਰੂ ਤੋਂ ਸਿੱਧੀ ਬਣਾਈ ਚੱਜ ਨਾਲ।
ਮੈਂ ਬਣਾਵਾ ਇਸ਼ੂ, ਮੈਨੂੰ ਬਣਾਉਣ ਦੇ।
ਆਹ
ਓਏ ਹੋਏ,
ਜਿਹੜਾ ਡੈਡੀ ਵਾਲਾ ਗੁਰੂ ਘਰ ਸੀ ਉਹ ਵੀ ਇਦਾਂ ਦਾ ਹੀ ਸੀ ਹਨਾ।
ਊ
ਕਿਹੜਾ
ਡੈਡੀ ਤੇ ਡੈਡੀ
ਜਰਮਨ।
ਯਾ ਯਾ ਭਾਈ ਖਾਲਸਾ ਵਾਹਿਗੁਰੂ ਫਤਿਹ ਹੋ ਗਿਆ ਜੀ, ਕੀ ਹਾਲ ਚਾਲ ਹੈ? ਬਸ ਠੀਕ ਹੈ ਜੀ। ਪਹਿਲਾ ਗੁਰੂ ਘਰ ਸਾਡਾ ਇਟਲੀ ਦੇ ਵਿੱਚ।
ਸਤਿ ਸ਼੍ਰੀ ਅਕਾਲ।
ਹਾਂਜੀ, ਹੱਥ ਧੋਣ ਵਾਸਤੇ ਅੰਦਰ ਬਾਹਰ
ਬਾਹਰ ਚੁੰਨੀਆਂ ਸਿਰ ਤੇ ਪਾਉਣ ਲਈ
ਇੱਥੇ ਹੋਣਗੇ ਅੰਦਰ।
ਬਾਹਰੋਂ ਬਣਾਉਣਾ ਸੀ ਇਸ਼ੂ।
ਹੂੰ
ਵਿੱਚ ਸਿਰ।
ਆ ਜੀ ਆਪਾਂ ਦਰਬਾਰ ਸਾਹਿਬ ਚ ਜਾਂਦੇ ਆ ਤੇ ਹਾਂਜੀ, ਆਹ ਤੇ ਦਰਬਾਰ ਸਾਹਿਬ।
ਹਾਂਜੀ, ਇਹ ਜੀ ਗੁਰਦੁਆਰਾ ਸਾਹਿਬ ਦਾ ਦਰਬਾਰ ਹਾਲ ਹੈ ਤੇ ਅੰਦਰ ਗੁਰਬਾਣੀ ਕੀਰਤਨ ਚੱਲ ਰਿਹਾ ਸੀ। ਬਹੁਤ ਹੀ ਪਿਆਰਾ, ਬਹੁਤ ਹੀ ਖੁੱਲ੍ਹਾ ਹਾਲ ਹੈ ਮਹਾਰਾਜ ਦਾ। ਤੇ ਸ਼ੁਕਰ ਹੈ ਮਹਾਰਾਜ ਦੇ ਅੱਜ ਦਰਸ਼ਨ ਦਿਦਾਰੇ ਬਖਸ਼ੇ ਜੀ, ਕਿਉਂਕਿ ਜਿੱਦਾਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਕਿ ਤਿੰਨ ਦਿਨ ਹੋ ਗਏ ਸੀ ਮਹਾਰਾਜ ਦੇ ਦਰਸ਼ਨ ਕੀਤਿਆਂ ਨੂੰ। ਸੋ ਅੱਜ ਮਹਾਰਾਜ ਨੇ ਬਖਸ਼ਿਸ਼ ਕੀਤੀ, ਆਪਣੇ ਦਰਸ਼ਨ ਦਿਦਾਰੇ ਬਖਸ਼ੇ ਸਾਨੂੰ ਤੇ ਇਸ ਗੁਰੂ ਘਰ ਅਸੀਂ ਪਹੁੰਚੇ ਹਾਂ। ਤੇ ਇਹ ਪਹਿਲਾ ਗੁਰੂ ਘਰ ਹੈ ਸਾਡਾ ਕਿ ਜਿਹੜਾ ਅਸੀਂ ਇਟਲੀ 'ਚ, ਇਟਲੀ ਦੇ ਟੂਰ 'ਚ ਜਿਹੜੇ ਆਪਾਂ ਮਹਾਰਾਜ ਦੇ ਦਰਸ਼ਨ ਕੀਤੇ, ਇਸ ਗੁਰੂ ਘਰ ਹਾਜ਼ਰੀ ਭਰੀ ਜੀ।
ਲੰਗਰ ਹਾਲ। ਚਲੋ ਜੀ, ਆਪਾਂ ਗੁਰਦੁਆਰੇ ਚ ਬਾਹਰ ਆ ਗਏ। ਦੇਖ ਦਿਖਾਤਾ ਲੰਗਰ ਹਾਲ ਵੀ ਦੇਖ ਲਿਆ ਆਪਾਂ ਤੇ ਦਰਬਾਰ ਹਾਲ ਵੀ ਦੇਖ ਲਿਆ। ਇੱਥੇ ਬਾਹਰ ਹੱਥ ਧੋਂਦੇ ਹੈਗੇ। ਇੱਥੇ ਗੁਰਦੁਆਰਾ ਵੱਡਾ ਸੀ, ਕਾਫੀ ਵੱਡਾ ਸੀ, ਦਰਬਾਰ ਹਾਲ ਖੁੱਲ੍ਹਾ ਡੁੱਲਾ ਸੀਗਾ। ਅੱਜ ਤੇ ਫ- ਸ਼ੁੱਕਰਵਾਰ ਹੈ ਨਾ, ਅੱਜ ਸ਼ੁੱਕਰਵਾਰ ਪ੍ਰੋਗਰਾਮ ਨਹੀਂ ਹੁੰਦੇ ਤੇ ਸ਼ਨੀਵਾਰ ਸ਼ਨੀਵਾਰ ਐਤਵਾਰ ਹੁੰਦੇ ਪ੍ਰੋਗਰਾਮ। ਪਤਾ ਨਹੀਂ ਕਹਿੰਦੇ ਅਖੰਡ ਪਾਠ ਸਾਹਿਬ ਰੱਖਿਆ ਸੀ ਇਹਨਾਂ ਨੇ। ਆਹ ਦੇਖੋ ਨਿਸ਼ਾਨ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ। ਕਾਫੀ ਵੱਡਾ ਗੁਰਦੁਆਰਾ। ਹਾਂ, ਇੱਥੇ ਇੱਕ ਗੱਲ ਹੈ, ਇੱਥੇ ਗੁਰਦੁਆਰੇ ਇਹ ਲੀਨੋ ਗੁਰਦੁਆਰੇ ਆ, ਲੀਨੋ ਵਾਲੇ ਬਹੁਤ ਇੱਥੇ ਗੁਰਦੁਆਰੇ, ਜਿੱਦਾਂ ਸਾਡੇ ਆਸਟ੍ਰੇਲੀਆ ਐਡੀਲੇਡ ਚਾਰ ਕੁ ਗੁਰਦੁਆਰੇ ਆ, ਇੱਥੇ ਛੋਟਾ ਜਿਹਾ ਸ਼ਹਿ- ਸ਼ਹਿਰ ਦੇ ਵਿੱਚ ਕਿੰਨੇ ਗੁਰਦੁਆਰੇ, ਪਤਾ ਨਹੀਂ ਬਾਰਾਂ ਤੇਰਾਂ ਗੁਰਦੁਆਰੇ ਇੱਥੇ। ਫਲੈਰੋ, ਬੋਰਗੋ ਤੇ ਆਹ ਲੀਨੋ ਵਾਲਾ। ਤੇ ਆਹ ਦੇਖੋ, ਆਹ ਪਾਰਕਿੰਗ ਬਾਹਰ ਇਹਨਾਂ ਦੀ ਸਾਰੀ, ਆਹ ਸਾਰੀ ਪਾਰਕਿੰਗ।
ਕਾਫੀ ਵੱਡਾ ਗੁਰਦੁਆਰਾ ਹੈ। ਹਾਂ, ਤੇ ਇੱਥੇ ਇੱਥੇ ਜੇ ਇੱਥੇ ਬੰਦਾ ਇੱਕ ਜੇ ਰਹਿ ਜੇ ਸਾਲ ਕੁ, ਇਟਾਲੀਅਨ ਪੂਰੀ ਆ ਜਾਂਦੀ, ਪਾਣੀ ਵਾਂਗੂ ਬੋਲ ਸਕਦੇ ਆਪਾਂ ਇਟਾਲੀਅਨ। ਆਪਾਂ ਮਹੀਨਾ ਰਹਿ ਗਏ ਤੇ ਆਪਾਂ ਵੀ ਸਿੱਖ ਲਈ ਥੋੜ੍ਹੀ ਅੱਧੀ ਪਚੱਧੀ ਸਿੱਖ ਲਈ ਆਪਾਂ ਇਟਾਲੀਅਨ। ਹਾਂਜੀ, ਚਲੋ ਮਿਲਦੇ ਹਾਂ।
ਕੀਤੇ ਜੀ ਆਪਾਂ, ਤੇ ਆਪਾਂ ਗੁਰੂ ਘਰ ਦੇ ਦਰਸ਼ਨ ਕਰਕੇ ਹੁਣ ਨਿਕਲੇ ਆ ਜੀ।
ਆ ਮੱਕੀ ਬੀਜੀ ਮੱਕੀ।
ਤੇ ਆਪਾਂ ਨਾ ਹੁਣ ਇੱਕ ਹੋਰ ਗੁਰੂ ਘਰ ਚੱਲੇ ਆ, ਉਹ ਹੈਗਾ ਗੇਦੀ।
ਹੂੰ।
ਤੇ ਦੂਜੀ ਗੱਲ ਇਹ ਜਿਹੜਾ ਲੋਕਲ ਰੋਡ ਹੈ ਨਾ, ਜਿਹੜੇ ਆਪਣੇ ਪਿੰਡਾਂ 'ਚ ਹੁੰਦੇ, ਉਹ ਰੋਡ ਹੈ। ਤੇ ਇੱਥੇ ਕੋਈ ਨਾ ਕੋਈ ਲਾਈਨ ਹੈ, ਨਾ ਕੋਈ ਲੈਣਾ ਨਾ ਕੋਈ ਦੇਣਾ। ਤੇ ਜਦੋਂ ਗੱਡੀਆਂ ਕ੍ਰਾਸ ਹੁੰਦੀਆਂ ਇੱਕ ਦੂਜੇ ਨੂੰ, ਅਸੀਂ ਬ- ਬੜੇ ਧਿਆਨ ਦੇ ਨਾਲ ਗੱਡੀ ਦੇਖ ਕੇ ਕ੍ਰਾਸ ਕਰਨੀ ਪੈਂਦੀ ਹੈ। ਤੇ ਬਸ ਠੀਕ ਹੈ ਜੀ।
ਹੁਣ ਤੇ ਆਪਾਂ ਪਾਪਾ ਜੀ ਸਾਡੇ ਕੋਲ ਥੋੜਾ ਹੋਰ ਟਾਈਮ ਹੁੰਦਾ ਨਾ, ਆਪਾਂ ਤੇ ਅੱਧਾ ਯੂਰਪ ਘੁੰਮ ਲੈਣਾ ਸੀਗਾ
ਉਹ ਪਹਾੜ ਇੱਧਰ ਗੱਡੀ ਏ।
ਉਹਨੇ ਰੁਕਣਾ,
ਅੱਛਾ, ਡਰ ਹੀ ਲੱਗਦਾ ਮੈਂ ਕਿਹਾ ਪਤਾ ਨਹੀਂ ਲੱਗਦਾ।
ਜੇ ਪਾਪਾ ਪਹਿਲਾਂ ਆ ਜਾਂਦੇ।
ਉਹਨੂੰ ਤਾਂ ਬੜਾ ਗਾਹ ਦੇਣਾ ਸੀ ਅਸੀਂ।
ਹਾਂ, ਪਰ ਯੂਰਪ ਅੱਧਾ ਯੂਰਪ ਤੇ ਘੁੰਮ ਲੈਣਾ ਸੀ।
ਹੂੰ
ਮਜੀ ਆਪਾਂ ਜਾ ਰਹੇ ਨਾ ਫੈਮਿਲੀ ਫੈਮਿਲੀ ਨਾਲ ਨਹੀਂ, ਪਰ ਆਪਾਂ ਚਾਹ ਰਹੇ ਕਿਤੇ ਜਾਈਏ, ਘੁੰਮਣ ਜਾਈਏ, ਜਿੱਦਾਂ ਕਹਿ ਲਓ ਕੈਨੇਡਾ।
ਹੂੰ। ਉਹ ਪਹਾੜ ਤੇ ਆਂਦੇ ਹੋਣਗੇ ਤੇ ਗੋਪਰੋ ਚ ਹੈ ਨਹੀਂ ਆਂਦਾ,
ਆਂਦੇ ਹੋਣੇ ਥੋੜੇ ਬਹੁਤ।
ਘੱਟ ਆਂਦੇ ਨੇ।
ਨਹੀਂ ਲਿਖਿਆ ਸੀ।
ਹਾਂ, ਕੀਤੀ ਪੁਲਿਸ
ਪਿੱਛੇ ਲਿਖਿਆ ਸੀ, ਜਦੋਂ ਆਪਾਂ ਟਰਨ ਪੁਲਿਸ ਗਈ ਨਾ
ਪੁਲੀਆ, ਇਹਨੂੰ ਕਹਿੰਦੇ ਪੁਲੀਆ, ਪੁਲਿਸ ਪੁਲੀਆ।
ਭੁੱਲਿਆ ਆਹੋ ਇਹ ਜਾ ਰਹੀ ਆ
ਲਓ ਜੀ, ਇੱਕ ਹੋਰ ਪਿੰਡ ਆਇਆ ਸੀ, ਕੀ ਨਾਂ ਸੀ ਇਹਦਾ? ਗੇਤੀ, ਗੇਤੀ।
ਗੇਦੀ ਆ ਸਟਾਲ ਹੈ, ਇਹ
ਸਤਾਲੇ
ਅੱਛਾ, ਸਟਾਲਾ।
ਸਟਾਲ ਹੈ। ਹਾਂ,
ਅੱਛਾ ਜੀ, ਸਟਾਲਾ ਦੱਸੋ ਨਾ, ਕੀ ਕਹਿੰਦੇ ਸਟਾਲੇ ਨੂੰ?
ਸਤਾਲਾ ਹੁੰਦਾ ਗਾਵਾਂ ਦੀਆਂ।
ਉਹਨੂੰ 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 ਪਹੁੰਚ ਗਿਆ ਨਾ, ਕਹਿਣਾ ਠੀਕ ਟਾਈਮ।
ਰਜੀ ਇੱਕ ਮਿੰਟ, ਲੈ ਸਾਡਾ ਕਢਾਤਾ, ਮੈਨੂੰ ਲੱਗਦਾ ਮਿਸ ਕਰਤਾ।
ਨਹੀਂ ਨਹੀਂ, ਆ ਵਿਆਹ ਵਿਆਹ ਉੱਤੇ ਨੈਵੀਗੇਸ਼ਨ ਟਰਨ ਰਾਈਟ ਹੋਣਾ ਹੈ। ਦੇਖੋ ਭਲਾ ਫੁੱਲ ਵੇਖੋ ਭਾਂਤ ਭਾਂਤ ਦੇ ਕਿੰਨੇ ਸੋਹਣੇ ਨੇ। ਘਰਾਂ ਦੇ ਵਿੱਚ ਦੇਖੋ ਕਿੰਨੀ ਹਰਿਆਲੀ।
ਯਾਰ ਇਟਲੀ ਕਿੰਨਾ ਠੰਡਾ, ਮੈਂ ਜਾਣਾ ਹੀ ਨਹੀਂ ਯਾਰ ਇੱਥੋਂ।
ਆਹ ਵੇਖੋ ਇਟਲੀ 'ਚ ਇੰਡੀਆ ਵਰਗੀਆਂ ਕੋਠੀਆਂ।
ਇੰਡੀਆ ਦੇ ਤੇ ਮੈਂ ਮੈਂ ਇੱਥੇ ਰਹਿਣਾ ਹੋਵੇ।
ਮੈਨੂੰ ਸਟਿਕੀ ਮੈਨੂੰ ਸਟਿੱਕੀ ਟੇਪ ਕਰ ਦੋ।
ਤੂੰ ਕਿੱਦਾਂ ਇੱਥੇ ਰਹਿਣਾ? ਇਸ ਤਰ੍ਹਾਂ, ਇਸ ਤਰ੍ਹਾਂ ਇੱਥੇ ਆ ਤੇ ਇਦਾਂ ਹੀ ਦਿਖਾਏਂਗੀ ਨਾ।
ਇੰਨਾ ਦੇ ਦਿਖਾਣੇ ਨਾ। ਹੂੰ।
ਮੈਨੂੰ ਸਟਿੱਕੀ, ਮੈਨੂੰ ਮੈਨੂੰ ਇੱਥੇ ਜੋੜ ਦੋ ਹੋਰ ਜੇ ਹਾਰਡ ਬੋਲੋ ਨਾ, ਇੱਥੇ ਰਹੋ ਨਹੀਂ।
ਆਹ ਇਟਾਲੀਅਨ ਰੋਟੀ ਗੱਡੀ ਆਹ ਦੇਖ ਅਪਾਰਟਮੈਂਟ।
ਅਪਾਰਟਮੈਂਟ ਤੇ।
ਅਪਾਰਟਮੈਂਟ।
ਪਾਰਟਮੈਂਟ ਤੇ।
ਹੂੰ।
ਨਹੀਂ, ਅਪਾਰਟਮੈਂਟ।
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 ਨਹੀਂ, ਉਹ ਅਪਾਇੰਟਮੈਂਟ ਹੈ, ਇਹਨੂੰ ਅਪਾਰਟਮੈਂਟ ਤੇ ਕਹਿੰਦੇ।
ਨਹੀਂ, ਅਪਾਰਟਮੈਂਟ ਹੁੰਦਾ।
ਅਪਾਰਟਮੈਂਟ ਤੇ।
ਅਪਾਇੰਟਮੈਂਟ ਹੁੰਦਾ ਅਪਾਇੰਟਮੈਂਟ।
ਆ ਦੇ ਹਰ ਘਰ 'ਚ ਦੇਖੋ ਹਰਿਆਲੀ ਦੇਖੋ ਤੁਸੀਂ, ਆ ਨੋਟ ਕੀਤੀ? ਆ ਦੇ ਕੋਠੀਆਂ ਇੰਡੀਆ ਵਰਗੀਆਂ।
ਹਰਿਆਲੀ। ਬੱਸ ਦੇਖੋ, ਬੱਸ ਐਡੀ ਵੱਡੀ ਬੱਸ।
ਇਹ ਮੈਟਰੋ ਆ ਗਈ, ਦੋ ਸਾਈਡ ਤੋਂ ਐਂਟਰੀ ਇਹਦੀ।
ਇਸ ਹੰਬੜਾ ਹੰਬੜਾ, ਜਿੱਦਾਂ ਹੰਬੜਾ ਨਹੀਂ ਹੁੰਦਾ ਲਿਖਿਆ ਨੇ।
ਓਏ ਨਾ ਕਰੀ।
ਆ ਦੇ ਰਾਉਂਡ ਅਬਾਊਟ।
ਆਹ ਰਾਉਂਡ ਅਬਾਊਟ ਕਿੰਨਾ ਸੋਹਣਾ ਹੈ, ਪੱਥਰਾਂ ਨੂੰ ਕਿੰਨਾ ਸੋਹਣਾ ਡੈਕੋਰੇਟ ਕੀਤਾ।
ਰਾਉਂਡ ਬਾਉਟ ਪੱਥਰ ਵਾਲਾ ਡੈਕੋਰੇਟ ਕੀਤਾ।
ਰੋਨਾਂਤੋ।
ਪਤਾ ਨੀ ਕਿੱਧਰ ਨੂੰ ਚੱਲੇ ਅਸੀਂ, ਇੰਨਾ ਨਹੀਂ ਪਤਾ ਨਾ।
ਰਤਾਂਦੋ ਰਤਾਂਦੋ।
ਗੁਰੂ ਘਰ ਨੂੰ ਜਾ ਰਹੇ ਆ, ਗੁਰੂ ਘਰ।
ਪਿੰਡ ਪਤਾ ਨਹੀਂ ਕਿਹੜਾ। ਉਹ ਦੇਖੋ ਕੇਜ਼ਾ ਬੋਲਦੇ ਨਹੀਂ ਚਰਚ, ਹਰ ਇੱਕ ਪਿੰਡ 'ਚ ਚਰਚ ਹੈ।
ਹਰ ਇੱਕ ਇਟਲੀ ਦੇ ਹਰ ਇੱਕ ਚਰਚ ਚ ਪਿੰਡ ਹੈ।
ਕੇ ਜਾ ਭਾਜੀ, ਮੈਂ ਉੱਥੇ ਇਟਾਲੀਅਨ ਥੱਲੋਂ ਲੱਗ ਜਾਣਾ ਇੱਥੇ।
ਨਹੀਂ, ਪਿੰਡ 'ਚ ਚਰਚ ਹੈ।
ਆ ਪਿੰਡ ਦੀ ਚਰਚ, ਪਿੰਡ ਚ ਚਰਚ ਗਈ ਹੁੰਦੀ, ਮੈਂ ਗਲਤ ਗਈ ਹੁੰਦੀ ਆ।
ਇਹ ਜਿੰਨਾ ਸੋਹਣਾ ਹੈ, ਮੈਨੂੰ ਸਮਝ ਨਹੀਂ ਆਉਂਦੀ ਕਿ ਜਿਹੜੇ ਇੱਥੋਂ ਲੋਕ ਇਟਾਲੀਆ ਤੋਂ ਮੂਵ ਹੋਏ ਆ ਉੱਥੇ।
ਉਹ ਇੰਨੇ ਇੰਨੇ ਜ਼ਿਆਦਾ ਵੀ ਨਹੀਂ ਹੈ, ਇਟਾਲੀਅਨ ਘੱਟ ਹੈ, ਸਾਡੇ ਹੈਗੇ ਬਹੁਤ ਜ਼ਿਆਦਾ।
ਉਹ ਇਟਾਲੀਅਨ ਹੈ ਆਪਣੇ, ਇਟਾਲੀਅਨ ਤੇ ਗ੍ਰੀਕ।
ਹਾਂ। ਅੱਛਾ।
ਕ੍ਰੀਕ ਬਹੁਤ ਸੋਹਣਾ ਪਾਪਾ।
ਇਟਲੀ ਸੋਹਣਾ ਤੇ ਹੈ ਮਤਲਬ ਕਿ।
ਨਹੀਂ ਸੋਹਣੀ ਲੱਗੀ।
ਤਾਂ ਹੀ ਮੈਂ ਕਿਹਾ ਹੁਣ ਗੁਰਦੁਆਰਾ ਸਾਹਿਬ ਹੀ ਅੰਦਰੋਂ ਦਿਖਾਉਂਦੇ ਆ। ਦੇ ਸਾਈਨ ਦੇਖੋ, ਹਰ ਇੱਕ ਜੀ ਸਾਈਨ ਦੇਖੋ ਕਿੰਨੇ ਲਾਈਨ ਬੋਲਦੇ ਨੀ। ਇਹ ਬੋਰਗੋ ਆ ਗਏ ਆਪਾਂ।
ਪਾਪਾ, ਪਾਪਾ।
ਹੋਰ ਕੋ
ਉਹ ਬੋਰਗੋ ਵੀ ਲਿਖਿਆ, ਪਤਾ ਨੀ ਫਿਰ ਰਸਤੇ ਲਿਖੇ ਨੇ।
ਪਾਪਾ, ਇੱਕ ਹੀ ਕਾਰਡ ਰਹਿ ਗਿਆ, ਦੇਖਿਓ।
ਕੋਈ ਨਹੀਂ, ਕੋਈ ਨਹੀਂ, ਹਾਂ ਰੱਖ ਲਾ।
ਇੱਕ ਹੀ ਰਹਿ ਗਿਆ ਕਾਰਡ।
ਆ
ਪਾਪਾ, ਤੁਸੀਂ ਕਾਰਡ ਦੇਣਾ ਸੀ ਉਹਨਾਂ ਨੂੰ।
ਕ੍ਰੋਏਸ਼ੀਆ ਈਸਟ।
ਇੱਥੋਂ ਨਹੀਂ ਨਾ ਮੈਨੂੰ ਪਤਾ ਲੱਗਣਾ ਜਾਣਾ।
ਦੇ ਤਾ
ਆਹ ਇਹ ਬੋਲਦਾ ਨਹੀਂ ਪਿੰਡ ਦਾ ਨਾਂ, ਕੋਪੋ ਮੌਂਤੇ ਪਤਾ ਨਹੀਂ ਕੀ।
ਪੋਕੇਮੋਨ ਤੇ ਇਹ ਜਦੋਂ ਆ ਦੇਖੋ ਜੀ, ਜਿਹੜਾ ਤੁਸੀਂ ਹੁਣੇ ਦੇਖਿਆ ਨਾ ਪਿੰਡ, ਮਤਲਬ ਕਿ ਜਦੋਂ ਆਪਾਂ ਪਿੰਡ ਨੂੰ ਕ੍ਰਾਸ ਕਰ ਜਾਂਦੇ, ਪਿੰਡ ਦਾ ਨਾਂ ਲਿਖ ਕੇ ਉੱਤੇ ਐਨ ਸਾਈਨ ਜਿਹਾ ਮਾਰ ਦਿੰਦੇ ਆ।
ਹੂੰ। ਇਹ ਵੜ ਗਏ ਆਪਾਂ ਪਿੰਡ 'ਚ।
ਵੜੇ ਨਹੀਂ, ਨਿਕਲੇ ਆ ਪਿੰਡ 'ਚ।
ਨਿਕਲੇ ਆ।
ਜਦੋਂ ਪਿੰਡ 'ਚ ਦੱਸਦੇ ਆ, ਫਿਰ ਕੱਲਾ ਪਿੰਡ ਦਾ ਨਾਂ ਲਿਖਿਆ ਹੁੰਦਾ।
ਹਾਂ। ਅੱਛਾ।
ਉਦਾਂ ਵੀ ਪਿੰਡ ਦਾ ਨਾਂ ਲਿਖ ਕੇ ਤੇ ਐ ਕ੍ਰਾਸ ਮਾਰ ਦਿੰਦੇ ਆ ਕਿ ਵੀ ਤੁਸੀਂ ਇਹ ਐਗਜ਼ਿਟ ਕਰਤਾ ਪਿੰਡ ਨੂੰ।
ਕਿ ਤੁਸੀਂ ਨਿਕਲ ਗਿਆ ਪਿੰਡ 'ਚ ਨਾ। ਹੂੰ।
ਉਹ ਤਾਂ ਪਹਾੜੀ।
ਪਹਾੜ ਦੇਖੋ।
ਪਹਾੜ ਦੇਖੋ।
ਓ ਮਾਈ ਗॉड।
ਮਤਲਬ ਕਿ ਜੋ ਸੁਣਿਆ ਸੀ ਯੂਰਪ ਬਾਰੇ ਨਾ, ਉਹੀ ਚੀਜ਼ ਹੈ।
ਹੂੰ, ਬਹੁਤ ਸੋਹਣਾ ਹੈ।
ਮੈਂ ਕਦੀ ਨਹੀਂ ਦੇਖੇ ਇੰਨੇ ਵੱਡੇ ਪਹਾੜ।
ਗੋਪ੍ਰੋ 'ਚ ਅਜੇ ਘੱਟ ਆ ਰਹੇ ਆ।
ਮੈਂ ਕਦੀ ਨਹੀਂ ਦੇਖੇ।
ਮੁਝੇ ਆਪ ਵਲੌਗ ਦੇ ਦੇਖਿਓ ਕਿੰਨੇ ਵਿਊ ਆ ਰਹੇ।
ਹੂੰ। ਜੇ ਹੁਣ ਮੇਰੇ ਕੋਲ ਵੀਡੀਓ ਵਧੀਆ ਬਣੀ ਹੋਏਗੀ।
ਆਪ ਲੋਗ ਤੇ ਬਹੁਤ ਜ਼ਿਆਦਾ ਵਿਊ ਆਊਗਾ ਪਹਾੜੀਆਂ ਤੇ।
ਲੋਕਾਂ ਨੇ ਬਹੁਤ ਖੁਸ਼ ਹੋਣਾ।
ਲੋਕਾਂ ਨੇ
ਲੋ ਜੀ, ਆ ਇਟਲੀ ਦਾ ਇੱਕ ਹੋਰ ਗੁਰੂ ਘਰ ਚ ਆਪਾਂ ਦਰਸ਼ਨ ਕਰਨ ਆਏ ਸੀ, ਗੁਰਦੁਆਰਾ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ। ਇਹ ਬਾਹਰੋਂ ਇਸ ਤਰ੍ਹਾਂ ਦੀ ਦੇਖਿਆ ਗੁਰਦੁਆਰਾ ਸਾਹਿਬ ਦੀ। ਸੋ ਅਸੀਂ ਹੁਣ ਅੰਦਰ ਚੱਲਦੇ ਹਾਂ।
ਲਵਾਉਣੀ ਆ।
ਆਹ ਗੁਰੂ ਘਰ ਦੀ ਐਂਟਰੈਂਸ ਹੈ ਜੀ।
ਹੋਏ।
ਆਹ ਲਾਇਬ੍ਰੇਰੀ ਹੈ ਨਾਲ ਹੀ। ਇਹ ਜੀ ਲੰਗਰ ਹਾਲ ਹੈ ਗੁਰੂ ਘਰ ਦਾ, ਬਹੁਤ ਖੁੱਲ੍ਹਾ ਡੁੱਲਾ ਲੰਗਰ ਹਾਲ ਹੈ।
ਇੱਥੇ ਗੋਲਾ ਪਾਉਂਦੇ ਬਾਅਦ ਵਿੱਚ ਗੋਲਾ ਲੰਗਰ ਦੇ ਤੜਕਾ ਲੱਗ ਗਿਆ। ਆਹ ਦੇਖੋ, ਲੋਹੇ ਦੇ ਭਾਂਡੇ ਪਾਉਣ ਲੱਗ ਪਏ। ਗੱਤਾ ਕਰਤਾ।
ਲਓ ਜੀ, ਲੰਗਰ ਤਿਆਰ ਕਰ ਰਹੇ ਗਿਆਨੀ ਜੀ।
ਤੁਸੀਂ ਆਏ ਕਿਹੜੀ ਜਗ੍ਹਾ ਤੋਂ?
ਅਸੀਂ ਬਹੁਤ ਦੂਰੋਂ ਆਏ ਹਾਂ ਜੀ।
ਮੰਮਾ ਮੁਸ਼ਕਿਲ ਗੱਲ
ਉਹ ਦੇਖੋ ਪਹਾੜ।
ਮੰਮਾ ਮੁਸ਼ਕਿਲ ਗੱਲ ਕਰ।
ਹਾਂ, ਮੈਂ ਨੀ ਕਲਰਿੰਗ ਕਰਨੀ ਚਲਦੀ ਗੱਡੀ 'ਚ, ਮੈਨੂੰ ਤਾਂ ਚੱਕਰ ਆਉਂਦੇ ਨੇ ਥੱਲੇ ਕਾਪੀ ਪੈਨ ਤੇ ਨਾ ਕਰ। ਉੱਦਾਂ ਵੇਖ, ਉਹ ਵੇਖ, ਆਸੇ ਪਾਸੇ ਵੇਖੀ ਜਾਂਦਾ ਬਾਹਰ।
ਮੈਂ ਕਲਰ ਕਰ ਸਕਦੀ।
ਬਲੈਰੋ ਅਖੰਡ ਪਾਠ ਸਾਹਿਬ ਤੇ ਰੱਖਿਆ ਤੇ ਫਿਰ ਤੋਂ ਤੇ ਸ਼ਾਇਦ ਪ੍ਰਸ਼ਾਦਾ ਹੋਏਗਾ। ਸਬਜ਼ੀਆਂ ਵਾਲਾ ਪੀਜ਼ਾ।
ਓ ਹੋ ਹੋ ਹੋ, ਸੌਰੀ ਸੌਰੀ ਸੌਰੀ।
ਕੀ ਹੋਇਆ? ਗਿੱਬੇ ਦੇਣਾ ਸੀ।
ਆਹੋ, ਮੈਂ ਗਲਤ ਲੈ ਦੋ ਲੈਣਾ ਸੀ, ਚੱਲ ਇਹ ਵੀ ਪਤਾ ਲੱਗ ਗਿਆ।
ਆ ਅੱਗੇ ਬਣਾ ਦੇ ਵੀ।
ਹਾਂ, ਪੁੱਲ ਆ ਗਿਆ।
ਆ ਕੇਸਰ ਘਰ ਕੇਸਰ।
ਉਹ ਪਹਾੜੀਆਂ ਦੇਖੋ।
ਉਹ ਬਰਗਰ ਕਿੰਗ ਹੈਗਾ।
ਉੱਥੇ।
ਉਹ ਉੱਥੇ ਵੀ ਟਾਨੇ ਵੱਜਦੇ।
ਲਾ ਕੇ ਰੱਖ ਬਾਜੀ ਜਿੰਨ ਤੱਕ ਬਿਲਡਿੰਗ ਆ ਫਿਨਿਸ਼ ਨਹੀਂ ਹੁੰਦੀ ਆਪਾਂ ਕੁਝ ਕਰਦਾ ਨਹੀਂ।
ਆਹ ਦੇਖੋ ਬਿਲਡਿੰਗ। ਇਹ ਮੈਨੂੰ ਲੱਗਦਾ ਹਸਪੀਟਲ ਹੈ ਸ਼ਾਇਦ, ਬੋਲਦੇ ਨਹੀਂ ਜਿੱਚੋ ਮੁੰਡਾ ਹੋਇਆ ਅਰਬੀ ਦਾ
ਹਾਂ
ਹਨਾ, ਦਿਖਾਉਂਦੇ ਸੀ ਨਾ ਉਦੋਂ ਸਾਨੂੰ।
ਹਾਂ, ਹਸਪੀਟਲ ਲੱਗਦਾ ਪਿਆ।
ਇਹ ਹਸਪੀਟਲ ਹੈ ਸ਼ਾਇਦ।
ਮੰਮਾ, ਇੱਥੇ ਉਹ ਨਹੀਂ ਰਹਿੰਦੇ ਕੀ ਹੈ?
ਠੀਕ ਆ ਮੋਰੀ ਉਹਨਾਂ ਦਾ ਘਰ ਇਹਨਾਂ ਤੋਂ ਇਹਨਾਂ ਦੇ ਲਾਗੇ ਛਾਗੇ ਹੀ ਹੈ,
ਹਾਂ, ਇੱਥੇ ਕਿ ਉੱਤੇ ਗੱਲ ਕਰ।
ਨਹੀਂ ਨਹੀਂ, ਇੱਥੇ ਨਹੀਂ ਹੈ, ਉੱਧਰ ਹੈ ਦੂਜੀ ਸਾਈਡ। ਆਪਾਂ ਉਹਨਾਂ ਤੋਂ ਆਪਾਂ ਆਪੋਜ਼ਿਟ ਆਏ ਹਾਂ।
ਇਹਨਾਂ ਦੀ ਪਰਲੀ ਸਾਈਡ ਹੈ।
ਵਲ ਇੱਥੇ ਹੀ ਰਹਿੰਦੇ, ਇੱਥੇ ਕਿਤੇ ਰਹਿੰਦੇ ਹੋ ਨਾ, ਇੱਥੇ ਹੀ ਕਿਤੇ ਰਹਿੰਦੇ।
ਹੂੰ।
ਤੁਸੀਂ ਤਾਂ ਲੰਘ ਗਏ ਰਾਨ ਬਹੁਤ ਕਿੰਨੇ ਸੀ। ਆਪਾਂ ਟਨਲ 'ਚ ਜਾ ਰਹੇ ਥੱਲੇ।
ਉਹ ਆ ਕਿੰਨੀ ਸੋਹਣੀ ਬਣੀ।
ਯੋ ਥ- ਥੱਲੇ ਜਾ ਰਹੇ ਆਪਾਂ ਥੱਲੇ। ਇਹਦਾ ਬਹੁਤ ਵਧੀਆ ਹੋਣਾ।
ਆਹ ਕਿੰਨੀ ਸੋਹਣੀ
ਉਹ ਸਾਈਡ ਤੋਂ ਇਸੇ ਤੇ ਇਸੇ ਤੇ। ਹਾਂ, ਮਜ਼ਾ ਆ ਰਿਹਾ।
ਆ ਸੋਹਣੀ ਬਣੀ
ਅੱਛਾ, ਮਤਲਬ ਕਿ ਜੇ ਸਿੱਧੇ ਜਾਣਾ ਨਾ ਤੁਸੀਂ, ਖੱਬੀ ਲਾਈਨ 'ਚ ਰੱਖਣਾ। ਜੇ ਤੇ ਸਿੰਗਲ ਹੋਇਆ ਫੇਰ ਤਾਂ ਕੋਈ ਦਿੱਕਤ ਨਹੀਂ। ਹਾਂ, ਸਿੰਗਲ ਹੀ ਹੈ।
ਬਿਲਡਿੰਗ ਆ ਉਹਦੇ ਬਿਲਡਿੰਗ।
ਨਹੀਂ, ਠੀਕ ਹੀ ਸੀ। ਮੈਨੂੰ ਮਾਰਿਆ?
ਪਤਾ ਨਹੀਂ ਹੈ,
ਮੈਨੂੰ ਨਹੀਂ ਮਾਰਿਆ,
ਨਹੀਂ ਨਹੀਂ, ਤੁਹਾਨੂੰ ਨਹੀਂ ਮਾਰਿਆ ਤੁਸੀਂ।
ਮੈਂ ਤਾਂ ਸਹੀ ਆ ਰਿਹਾ।
ਪਾਪਾ ਤਾਂ ਸਹੀ ਆ ਰਹੇ।
ਲੈ ਚਲਾ ਲਈ ਅਸੀਂ ਸ਼ਹਿਰ 'ਚ ਵੀ ਗੱਡੀ।
ਮੈਨੂੰ ਲੱਗਦਾ ਅਮਨ ਨੂੰ ਇੱਦਾਂ ਚਲਾਉਣੀ ਆਉਂਦੀ ਹੋਏਗੀ।
ਨਹੀਂ, ਪਾਪਾ ਐਕਸਪੀਰੀਅੰਸਡ ਹੈ ਨਾ।
ਬਾਕੀ ਪਤਾ ਨਹੀਂ ਸ਼ਹਿਰ ਚ ਕਦੀ ਆਏ ਕਿ ਨਹੀਂ। ਸੱਚ ਆਏ ਹੁਣ ਜਦੋਂ ਮੁੰਡਾ ਹੋਇਆ ਗੱਡੀ ਤੇ ਹੀ ਆਏ। ਉਹ ਸਾਈਕਲ ਵਾਲਾ।
ਪਾਪਾ ਤੇ ਦੇਖਿਆ ਮਮਾ, ਤੇਰਾ ਦਿਨ ਆਪਾਂ ਨਾ ਮਹੀਨਾ ਬਣਾ ਦੇਣਾ, ਦੇਖਿਓ ਤੁਸੀਂ।
ਮੰਮਾ, ਜਦੋਂ ਜਰਮਨ ਜਾਣਾ ਹਨਾ, ਤੁਸੀਂ ਮੇਰੇ ਨਾਲ ਪਿੱਛੇ ਬੈਠੋ ਪਲੀਜ਼, ਠੀਕ ਹੈ?
ਹੂੰ।
ਮੰਮਾ, ਜਰਮਨ ਜਾਣੀ ਤਾਂ ਦਸ ਦਿਨ ਲੱਗਣੇ।
ਆਓ ਗੁਰੂ ਸਾਹਿਬ।
ਕੀ ਉੱਥੇ
ਹਾਂ।
ਪਹਾੜ ਪਹਾੜ ਦੇਖਿਆ।
ਉਹ ਤੇ
ਚਲਾ।
ਮੈਂ ਲੋਗੋ ਤਾਂ ਬਣਾ ਦੇ।
ਗੁਰਦੁਆਰਾ ਸਾਹਿਬ ਆ ਗਏ। ਸੱਚਖੰਡ ਈਸ਼ਰ ਦਰਬਾਰ ਈਸ਼ਰ ਗੁਰਦੁਆਰਾ ਸਾਹਿਬ ਬਹੁਤ ਜ਼ਿਆਦਾ ਨੇ ਤੇ
ਬ੍ਰੇਸ਼ਾ ਇਟਲੀ।
ਹੂੰ ਕਿੱਡਾ ਸੋਹਣਾ ਗੁਰਦੁਆਰਾ।
ਇੱਧਰ ਲਾ ਸਕਦੇ ਨਾ ਗੱਡੀ?
ਇੱਥੇ
ਪਤਾ ਨਹੀਂ ਨਹੀਂ ਮੇਰੇ ਖਿਆਲ ਉਹ ਪਾਰਕਿੰਗ ਕਿੰਨਾ ਦੀ ਦੂਜੀ ਸਾਈਡ ਹੁੰਦੀ, ਉਹ ਦੇਖਦੇ ਪਏ ਹਨ।
ਹੈ ਤੂੰ ਕਹ ਲਾ ਸਕਦੇ ਆ ਕਿ ਇੱਥੇ ਨਹੀਂ? ਪੁੱਛੀ ਮੈਂ ਇੱਥੇ ਗੱਡੀ
ਮੈਂ ਬੈਗ ਚ ਪਾ।
ਐਮ ਜੀ ਦੀ ਜ਼ੈਡ ਐਸ ਇੱਥੇ ਵੀ ਹੈਗੀ ਜੀ। ਇਹ ਗੁਰੂ ਘਰ ਦੀ ਐਂਟਰੀ ਹੈ। ਇੱਥੇ ਐਂਟਰ ਹੋ ਕੇ ਗੱਡੀ ਕਿਸੇ ਨੇ ਲਾਈ ਤਾਂ ਨਹੀਂ, ਬਟ ਅਸੀਂ ਗੱਡੀ ਲਾਤੀ ਇੱਥੇ। ਤੇ ਇਸ ਸਾਈਡ ਨਿਸ਼ਾਨ ਸਾਹਿਬ ਹੈ, ਪੈਰ ਧੋਣ ਜੋਗੀ ਜਗ੍ਹਾ ਹੈ। ਗੁਰਦੁਆਰਾ ਸਾਹਿਬ ਈਸ਼ਰ।
ਜਾਏ ਗਿਆਨਵਤੀ ਅੰਧੇਰ ਹੈ, ਬਿਨ ਗੁਰ ਦੇਖੈ ਭੁਖ ਨਾ ਜਾਣੈ ਆਪਣਾ ਸਹਿਜਿਓ ਮੈਂ ਫਿਰ ਦੇ ਮਿਲਾਏ।
ਦਰਬਾਰ ਹਾਲ।
ਪੁਰੇ ਭਾਗ ਸਤਿਗੁਰ ਮਿਲੈ, ਫਿਰ ਪਾਇਆ ਸਚ ਸਮਾਏ। ਦੇ ਸਹੀਆਂ ਸੁਹਾਗਣੀ ਜਿਨ ਕੋ ਨਦਰ ਕਰੇ, ਖਸਮ ਜਾਣੈ ਆਪਣਾ ਤਨ ਮਨ ਗਜੇ, ਘਰ ਵਰ ਪਾਇਆ ਆਪਣਾ ਮੈਂ ਗੁਰ ਕਰੇ। ਨਾਨਕ ਸੋ ਪਾਵੰਤੀਆਂ ਸੁਹਾਗਣੀ ਜਿਨ ਭਗਤ ਕਰੇ। ਸ੍ਰੀ ਰਾਗ ਮਹਲਾ ਤੀਜਾ। ਇਕ ਫਿਰ ਰਾਵੈ ਆਪਣਾ ਕੈ ਦਰ ਪੁਛੋ ਜਾਏ, ਸਤਿਗੁਰ ਸੇ ਭਉ ਕਰ ਮੈਂ ਫਿਰ ਦੇ ਮਿਲਾਏ। ਸਭ ਪਾਇਆ ਆਪੇ ਵੇਖਿਆ ਕਿਸ ਵੇਲੇ ਕਿਸ ਦੂਰ, ਜਿਨ ਕੋ ਸੰਗੇ ਜਾਣਿਆ ਫਿਰ ਆਵੇ ਸਦਾ ਹਜ਼ੂਰ। ਤੂੰ ਚੱਲ ਗੁਰ ਕੈ ਪਾਏ ਨਿਰਾਵੇ ਫਿਰ ਆਪਣਾ ਸਹਿ ਸਰ ਸਮਾਇ ਰਾਉ। ਸ਼ਬਦ ਦੀਆਂ ਸੁਹਾਗਣੀ ਸੱਚੇ ਸੋ ਜੁਗਾਰ, ਹਰ ਪਾਇਣ ਆਪਣੇ ਗਏ ਪਿਆਰ। ਸਹਿ ਸੁਹਾਗੀ ਹਰ ਨਾਮ ਰਵੈ, ਭਗਤ ਭਰੇ ਭੰਡਾਰ। ਕਿਤ ਮਨ ਵਸੈ ਜਿਤ ਕਰੇ ਧਾਰ, ਭਗਤ ਨਾਇ ਆਪਣਾ ਸੱਚਾ ਹਉ ਸੰਸਾਰੇ ਜਾਉ। ਮਤਨ ਲਿਪੀ ਸਿਰ ਦੇਹੀ ਨਿਗਾਹ ਪਾਹੇ, ਜਿਨੀ ਪਛਾਨਿਆ ਦੂਜਾ ਭਉ ਪਾਏ। ਮੁਖ ਨਾ ਪਛਾਨੀਐ ਹੈ ਨਾਨਕ ਸਾਚੇ ਸਮਾਏ। ਪਛਾਨਿਆ ਦੂਜਾ ਭਉ ਚੁਕਾਏ। ਗੁਰਮੁਖ ਨਾ ਪਛਾਨੀਐ ਨਾਨਕ ਸਾ ਸਮਾਏ। ਸ੍ਰੀ ਰਾਗ ਮਹਲਾ ਤੀਜਾ। ਹਰ ਜੀ ਸੱਚਾ ਸੱਚ।
ਆਹ ਦੇਖੋ ਜੀ, ਆਹ ਕਿਚਨ ਹੈ, ਵੱਡੀ ਕਿਚਨ। ਇੱਥੇ ਘਿਓ ਲਾਉਂਦੇ, ਰੋਟੀਆਂ ਨੂੰ ਪਕਾਉਂਦੇ। ਇੱਥੇ ਸਾਰਾ ਲੰਗਰ ਬਣਦਾ। ਕਾਫੀ ਵੱਡਾ ਗੁਰਦੁਆਰਾ ਦਰਬਾਰ ਹਾਲ ਸਾਹਿਬ। ਤੇ ਆ ਇੱਧਰ ਲੰਗਰ ਹਾਲ ਸਾਰਾ ਆ। ਇੱਥੇ ਲੰਗਰ ਬਣਾਉਣ, ਇੱਥੇ ਸਾਰਾ ਲੰਗਰ ਬਣਦਾ। ਤੇ ਉੱਧਰ ਜੂਠੇ ਭਾਂਡੇ, ਇੱਧਰ ਜੂਠੇ ਭਾਂਡੇ, ਇੱਧਰ ਜੂਠੇ ਭਾਂਡੇ ਆ ਰੱਖ ਦਿੰਦੇ ਹੁੰਦੇ। ਤੇ ਉਹ ਆ ਕਿਚਨ ਆ, ਇੱਧਰ ਲੰਗਰ ਹਾਲ। ਇੱਥੋਂ ਆ ਕੇ ਲੰਗਰ ਹਾਲ ਝੂਠਾ ਜੀ, ਝੂਠਾ ਪਲੇਟਸ ਉੱਧਰ ਜਾਣਾ ਸਿੱਧੇ। ਨਾਲ ਕਨੈਕਟ ਹੋਇਆ ਹੈ ਦਰਬਾਰ ਹਾਲ ਤੇ ਨਾਲ ਹੀ ਲੰਗਰ ਹਾਲ। ਚਲੋ, ਵੈਲ, ਹੁਣ ਆਪਾਂ ਆ ਗਏ ਗੁਰਦੁਆਰਾ ਤੋਂ ਐਕਸਿਟ ਹੋ ਗਏ, ਹੁਣ ਆਪਾਂ ਦੂਜੇ ਗੁਰਦੁਆਰੇ ਜਾਵਾਂਗੇ। ਫਲੈਰੋ ਗੁਰਦੁਆਰਾ ਬਰੇਸ਼ੀਆ, ਬਰੇਸ਼ੀਆ ਦੇ ਵਿੱਚ ਹੀ ਜੇ। ਫਲੈਰੋ ਇੱਕ ਪਿੰਡ ਤੇ ਬਰੇਸ਼ੀਆ ਸ਼ਹਿਰ, ਬਰੇਸ਼ੀਆ ਸ਼ਹਿਰ ਦੇ ਵਿੱਚ ਇੱਕ ਪਿੰਡ ਫਲੈਰੋ ਤੇ ਉਹਦੇ ਨਾਲ ਇੱਕ ਫਲੈਰੋ ਦੇ ਪਿੰਡ ਦੇ ਵਿੱਚ ਇੱਕ ਗੁਰਦੁਆਰਾ ਹੈ ਤੇ ਉੱਥੇ ਜਾਵਾਂਗੇ ਆਪਣਾ ਨੈਕਸਟ ਨਿਸ਼ਾਨ ਸਾਹਿਬ। ਚਲੋ, ਮਿਲਦੇ ਤੁਹਾਨੂੰ ਅਹ ਗੁਰਦੁਆਰਾ ਫਲੈਰੋ।